ਤੇ ਪਰਵਾਨਾ ਸਾਹਿਬ ਅਮਰ ਸਿੰਘ ਚਮਕੀਲਾ ਉਸ ਟਾਈਮ ਵਿੱਚ ਜਿਹੜਾ ਤੁਸੀਂ ਦੱਸਦੇ ਹੋ 80 ਤੋਂ ਨਾ ਇੱਕ ਦੌਰ ਆਇਆ ਉਸ ਕਲਾਕਾਰ ਦਾ ਵੀ ਬੋਲਾ ਬੋਲਾ ਉਹਦੇ ਨਾਲ ਇੱਕ ਵਾਰੀ ਇੰਟਰਵਿਊ ਵੀ ਸੁਣੀ ਚਮਕੀਲਾ ਸਾਹਿਬ ਨਾਲ ਯਾਦ ਕੋਈ ਸਾਂਝੀ ਕਰੋ ਉਹਦੇ ਨਾਲ ਬਹੁਤ ਕੁਝ ਸਾਂਝਾ ਹੈ ਕੁਝ ਉਹਦੀ ਪਹਿਲੀ ਸਟੇਜ ਸਾਡੇ ਨਾਲ ਆਇਆ ਹੋ ਸਾਡੇ ਕੋਲ ਜੀ ਉਦੋਂ ਐ ਛੱਦਾ ਭਾਈ ਨਾਲ ਸਾਡੇ ਤੇ ਪ੍ਰੋਗਰਾਮ ਸੀ ਹਲੋਹਾ ਮੰਡੀ ਉਹ ਬਸਲਾਣਾ ਪ੍ਰੋਗਰਾਮ ਕਰਦੇ ਨੇ ਚੰਡੇ ਦਾ ਪ੍ਰੋਗਰਾਮ ਤੇ ਉਦੋਂ ਚੰਡੇ ਵਾਲਾ ਪ੍ਰੋਗਰਾਮ ਜੀ ਪੁਨਾ ਪਕੋੜ ਵਾਲੇ ਦੇ ਨਾਲ ਹੀ ਸਾਹਮਣੇ ਲੋਹਾ ਜੀ ਇਹ ਤੇ ਮੈਂ ਤੇ ਟਿੱਕੀ ਪੀਂਡ ਹੈ ਜੀ ਪਿੱਛੇ ਅੱਛਾ ਪ੍ਰੋਗਰਾਮ ਦਾ ਭਾਜੀ ਗਾਰੇ ਤੇ ਅਸੀਂ ਸਤਪਲ ਬੇਤ ਲੋੜੀ ਭਾਜਾਂ ਦੇ ਅੱਡੇ ਦੇ ਪਿੱਛੇ ਆ ਕੇ ਬੈਠ ਜਾ ਕੇ ਲੋਦੇ ਪਏ ਸੀ ਇਹ ਸਾਡੇ ਕੋ ਆਇਆ ਕਹਦਾ ਜੀ ਮੈਂ ਚਿੰਦਾ ਜੀ ਨੂੰ ਮਿਲਣਾ ਫਲਾਣ ਨਹੀਂ ਤੋ ਟਿੱਕੀ ਨੇ ਕਹਤਾ ਵੀ ਵਾ ਜਿੱਦਾਂ ਕਹਿੰਦਾ ਗਰੋ ਨਹੀਂ ਲਾਉਣਾ ਹੁੰਦਾ ਤੇ ਤੂੰ ਜੇ ਕੱਲ ਆ ਜੀ ਉੱਥੇ ਉੱਥੇ ਆ ਜੀ ਉੱਥੇ ਆ ਜੀ ਤੁਹਾਨੂੰ ਬੁਲਾ ਦੇ ਕੇ ਬੁਲਾ ਦੇਗੇ ਉਹ ਅਗਲੇ ਦਿਨ ਭਾਈ ਫੇਰ ਆ ਗਿਆ ਅੱਛਾ ਉਧਰ ਕੋ ਸਾਈਕਲ ਹੁੰਦਾ ਸੀ ਹਾਂ ਤੇ ਇਹ ਉਹ ਫਲੇਟਾ ਦਾ ਕੰਮ ਕਰਦਾ ਸੀ ਸਾਨੂੰ ਬਹੁਤ ਬਾਤ ਦੀਆਂ ਗੱਲਾਂ ਮੈਨੂੰ ਸਾਰ ਨੂੰ ਪਤਾ ਲੱਗਿਆ ਤੇ ਇਹ ਨੇ ਕਾ ਬਾਜਰੀ ਬੁਲਾ ਦਿਓ ਅਸੀਂ ਲੈ ਮੀਟਰਕਾਰ ਟ੍ਰੂ ਦੇਣਾ ਅੱਛਾ ਉਹ ਕਹਿੰਦਾ ਜੀ ਮਲਾ ਤਾਂ ਇਹ ਗਾਣੇ ਗੋਣੇ ਵੀ ਲਿਖਦਾ ਸੀ ਵਧੀਆ ਤੇ ਸਾਡੀ RAM LAL BOKO ਕੀ ਚੰ디ਗੜ ਬੜੈਲ ਤੇ ਇਹਨੂੰ ਮੈਂ ਤੇ ਟਿੱਕੀ ਅਸੀਂ ਉੱਥੇ ਪਤਾ ਕਰਾਂਗੇ ਅਸੀਂ ਪਹਿਲਾਂ ਵੀ ਇੱਥੇ ਰਾਹੀ ਰਹਿਣਾ ਕਿੱਥੇ ਆ ਉਹ ਦੇਖਿਆ ਤੇ ਉਹ ਉੱਦਈ ਸਰਾਜੀ ਤੇ ਮੈਂ ਓਏ ਬਚਨ ਦੇ ਨੂੰ ਮੈਂ ਦੱਸਿਆ ਮੈਂ ਭਾਜੀ ਉੱਥੇ ਤੇ ਰਹਿਣਾ ਕਿਸੇ ਕੋਈ ਨਹੀਂ ਹੈਗਾ ਉਹ ਕਹਿੰਦੇ ਟੂਟੀਆਂ ਵਿੱਚ ਹੈ ਨਹੀਂ ਮੈਂ ਮੁੰਡਾ ਚਮਕੀਲਾ ਚ ਜਾਈ ਰਹੇ ਉਹ ਚਮਕੀਲਾ ਨਹੀਂ ਜੀ ਨਾ ਇਹਦਾ ਤਨੀਰਾਮ ਜੀ ਉਦੋਂ ਜੀ ਮਹਾਰ ਤਰੀਨ ਲੈ ਚਲੋ ਨਾਲ ਮੈਂ ਸਾਡੇ ਮਾਂਤੀ ਅਸੀਂ ਚਲ ਕਪੜੇ-ਕੋਪੜੇ ਤੋਂ ਆਵਾਂਗੇ ਹੋਰ ਕਿਸੇ ਦੀ दारू ਪੀ ਸ਼ਾਪ ਨੂੰ ਫੜ ਕੇ ਲਿਆ ਟੇਕੇ ਤੋਂ ਕੰਮ ਕਰਾਂਗੇ ਹਲ ਪਰਵਜੋ ਜੇ ਮਤਲਬ ਚੱਲ ਗਿਆ ਤਾਂ ਉੱਥੇ ਕੋਈ ਰਾਮਲੀਲਾ ਚ ਮੈਨੂੰ ਸਾਨੂੰ ਇਹ ਵੀ ਸੀ ਸਕੋਪ ਹੁੰਦਾ ਚਲ ਇੰਨੀ ਨਾਈਟਾਂ ਲਾਉਣੀਆਂ ਵਫਾਹਤ ਪਾਉਗਾ ਵੀ ਸਕੋਪ ਜਰ ਗਾਣੀ ਕਰੂ ਇਹ ਉਹ ਚਲੇ ਗਿਆ ਉੱਥੇ ਇੱਕ ਨੇੜੇ ਬਦੂਜੀ ਨੇੜੇ ਦਾ ਗਾਣਾ ਹੋਇਆ ਤਾਂ ਉਹ ਨੇ ਗਾਇਆ ਇਹਨੂੰ ਭਾਈ ਪੈਸੇ ਥੋੜੇ ਜਿ ਬਣ ਗਏ ਤਾਂ ਸਾਨੂੰ ਐ ਲੱਗਿਆ ਸਾਡੇ ਤੇ ਵੀ ਬੈਕ ਵਾਲਾ ਕੰਮ ਸ਼ੁਰੂ ਹੋ ਗਿਆ ਵੀ 8 ਇਹ ਨੂੰ ਹੋਵੇ 8 ਹੋਰ ਪਾਵਾਂਗੇ ਹਾਂ ਬਣ ਗਈ ਸਾਡਾ ਜਨਾਬ ਕੱਲ ਦਾ ਪ੍ਰੋਗਰਾਮ ਕੱਟ ਹੋ ਗਿਆ ਇਹ ਦੋ ਤਿੰਨ ਵਾਰ ਇਹਨੇ ਤਿੰਨ ਰਾਟਾਂ ਹੀ ਇਦਾਂ ਗਾਇਆ ਗਿਆ ਤੇ ਫਿਰ ਉਹ ਪਹੀਏ ਚੱਲ ਗਿਆ ਉੱਥੇ ਇਹਦਾ ਨੰਬਰ ਬਣ ਗਿਆ ਠੀਕ ਹੈ ਉੱਥੇ ਇਹਦਾ ਨਾਮ ਰੱਖਦਾ ਵਰਸਾ ਚਮਕੀਲਾ ਮੁਰਕੇ ਭਾਈ ਫਿਰ ਅਬ ਤਾਂ ਸਾਰੇ ਦੁਨੀਆ ਨੂੰ ਬਦਵ ਚਮਕੀਲਾ ਚਮਕੀਲਾ ਹੀ ਹੋ ਗਈ ਉਹਦੇ ਚੁਕਾਣੇ ਆਏ ਪਹਿਲੇ ਦੂਜੇ ਕੀ ਉਹ ਬਸ ਮਨੇਰੀਆਂ ਕੋ ਆਇਆ ਤੂਹਾਂ ਨਾ ਉਹ ਚਲੇ ਗਿਆ ਉਹ ਜਿਆਦਾ ਇਦਾਂ ਦੀਆਂ ਛੱਡ ਗਿਆ ਇਹਦੀ ਪੈੜਾ ਪਾ ਗਿਆ ਉਹ ਤੋੜਨੀਆ ਮੁਸ਼ਕਲ ਹੈ ਤੁਸੀਂ ਕਦੇ ਉਪਰ ਕੋ ਸਟੇ ਸਾਂਜੀ ਕੀਤੀ ਚਮਕੀਲਾ ਬਹੁਤ ਮੈਦੂ ਦਸੂ ਉਹਨਾਂ ਨੂੰ ਇੱਕ ਪਾਰਸ ਨੂੰ ਤੇ ਜਦੋਂ ਬੈਂਦੀ ਹੁੰਦੇ ਸੀ ਤੇ ਬੰਡੇ ਹਜੇ ਕਿੰਨੇ ਇੱਥੇ ਪੁੱਕੀ ਹੋਣੀ ਸਾਰਿਆਂ ਨੂੰ ਪਤਾ ਹੀ ਆ ਟਕੜੋਣਾ ਨੂੰ ਵੀ ਸਾਰਿਆਂ ਨੂੰ ਪਤਾ ਮੈਂ ਜਾਂਦਾ ਸੀ ਸਿੰਦਾ ਭਾਜੀ ਨਾਲ ਭਾਜੀ ਪ੍ਰੋਗਰਾਮ ਤੋਂ ਉਹਨਾਂ ਦੇ ਇਹ ਕਦੇ ਬੈਠੇ ਉਹਨਾਂ ਦਫ਼ਤਰਾਂ ਤੇ ਇਹਨਾਂ ਨੂੰ ਹੀ ਹੁੰਦਾ ਸੀ ਮੇਰੇ ਤੋਂ ਗੁਰ ਭਾਈ ਛੋਟੇ ਸਭ ਤੋਂ ਪਹਿਲਾਂ ਜ ਕਿਉਂਕਿ ਚੰਦਾਈ ਦਾ ਜੋ ਹਿਸਾਬ ਨਾਲ ਸਭ ਤੋਂ ਪਹਿਲਾਂ ਅਸੀਂ ਕਰਦੇ ਵਾਈ ਹੈ ਦੇਖ ਤਾਂ ਸਾਰੇ ਬਾਅਦ ਚਾਏ ਹੁੰਦਾ ਤਾਂ ਚੰਦਾਈ ਵਾਜਾ ਵੀ ਆਉਂਦੇ ਹੁੰਦੇ ਸੀ ਉਹਨੂੰ ਕੋਈ ਨਹੀਂ ਲੱਗੇ ਠੀਕ ਆ ਉਹ ਉਹ ਮਸਲਾ ਇਹ ਸੀ ਤੇ ਇਹਨੂੰ ਉਹਨਾਂ ਨੂੰ ਪਤਾ ਵੀ ਇਹ ਸਾਰੇ ਨਾਲ ਜਦਮੀ ਜਦਾਂ ਤੇ ਥੋੜਾ ਜਿਹਾ ਸਹੀ ਹੈ ਤੇ ਉਹ ਜੇ ਮੈਂ ਉਹਨਾਂ ਨੂੰ ਪਤਾ ਵੀ दारू ਪੀਂਦਾ ਉਹ ਤਾਂ ਕਾਬੂ ਆਉਂਦਾ ਨਹੀਂ ਉਹ ਤੇ ਲਿਆ ਉਹ ਭਾਈ ਸਾਡੇ ਦਾ ਵੀ ਲਾਓ ਚੌਂਕੀ ਲਵੇ ਲਾ ਲੈਂਦਾ ਸੀ ਸ਼ਿੱਟ ਉਹ ਵੀ ਸ਼ਾਮ ਦੀ ਸ਼ਕੀਨ ਸੀ ਤੇ ਉਹ ਦੋਸਤ ਪੈਗ ਲਾ ਕੇ ਮੜ ਕੇ ਮੇਰੇ ਅੱਗੇ ਵਾਜਾ ਕਰ ਜਣਾ ਆਹ ਵਾਜਿਆ ਆਹ ਰਾਂਗ ਕਿਹੜਾ ਆਹ ਦੇਖਿਓ ਇਹਨੂੰ ਆਹ ਸੁਰ ਲੱਗਦੇ ਆਂ ਕਰ ਸੁਣਾਓ ਜਾਣ ਬਜ ਕੇ ਜਦੋਂ ਮੈਂ ਕਹਾਂ ਮੈਂ ਚੱਲੇ ਆ ਉਹਨਾਂ ਫੇਰ ਜਾਣ ਕੇ ਉਹ ਸਾਨੂੰ ਉਸਤਾਦ ਇਹ ਗੱਲਾਂ ਮੇਰੀਆਂ ਗੱਲਾਂ ਯਾਦ ਕਰੇਗੇ ਪਾਕਿਸਤਾਨ ਦਾ ਉਹਨਾਂ ਨੂੰ ਅੱਛਾ ਉਹ ਵਿੱਚੋਂ ਤੋਂ ਮੇਰਾ ਮਾਣ ਕਰਨਾ ਹੁੰਦਾ ਸੀ ਹਾਂ ਜਦੋਂ ਵਕੀਲੇ ਨਾਲ ਬੈਠਾ ਮੇਰੀ ਯਲ ਨਹੀਂ ਆਇਆ ਫਿਰ ਗੜਾ ਉਹ ਬਾਜੀ ਸਾਡੇ ਨਾਲ ਆ ਜੀ ਸਾਡੇ ਵੀ ਆ ਉਹ ਜੇ ਉਹਨੂੰ ਦੱਸ ਗਿਆ ਮੈਂ ਨਹੀਂ ਦੱਸੋ ਉਹ ਇਹ ਸਿੱਖਦੇ ਰਹੇ ਮੇਰੇ ਕੋਲ ਮੈਂ ਭਾਰਤੀ ਦੇ ਬੜੇ ਪ੍ਰੋਗਰਾਮ ਲਾਇਵ ਵਰਕ ਕਰਨੇ ਮੇਰੇ ਨਾਲ ਕਰਨੀ ਹੋਣੀ ਆ ਕਿਛੂ ਭਾਰਤੀ ਤੇ ਪਹਿਲੀ ਰੀਲ ਮੈਂ ਕੱਢੀ ਸੀ ਸ਼ਰਾਬੀਆਂ ਦੇ ਹਾਲ ਜਦੋਂ ਉਹ ਮੇਰੇ ਵੀ ਉਸ ਗੁਰੂ ਚ ਹਾਂ ਯਾਦ ਬਿਲਕੁਲ ਸ਼ਰਾਬੀਆਂ ਉਹਦੀ ਕੱਢੀ ਚਮਚ ਵਕੀਲੇ ਦੀ ਮੈਂ ਅਗਰ ਜਾਂ ਜੰਦ ਮੰਗਦੀ ਜਾ ਰਹੀ ਯਾਰਾਂ ਦੀ ਉਹ ਪਹਿਲੀ ਵਾਰ ਦੀ ਮੈਂ ਕੀਤੀ ਇਖਤਿਆਰ ਬਣ ਕੇ ਦੀ ਕੀਤੀ ਤੇ ਨਾਲ ਹੋਰ ਤੋਂ ਪਿਆਰ ਕਰੀ ਨਾ ਗੁਰਜੜ ਵਰਕ ਦੀ ਕੀਤੀ ਫੁਲਕਾਰੀ ਅਸਿਕਵਿੰਦਰ 25 ਦੀਆਂ ਸ਼ੀਤੀਆਂ ਉਦਮ ਸਿੰਘੇ ਸਾਰੀਆਂ ਮੇਰੀਆਂ ਕੀਤੀਆਂ ਜਾਂ ਬੀਬਾ ਜੀ ਦੀ ਕੀਤੀ ਸੀ ਮੈਂ ਕਿਹੜੀ ਕਿਹੜੀ ਰੂਸੀ ਸਰਕਾਰਾ ਹੁਣ ਇਹਨਾਂ ਨੇ ਵੀ ਆਲੇ ਨਰੀਜ਼ ਕੀਤੀ ਹੈ ਉਹ ਵੇਬਾਬਲਾ ਕਰਕੇ ਉਹ ਮੇਰੀ ਵੀ ਸਰ ਉਹ ਕ੍ਰੇਡਾ ਕੀਤੀ ਸੀ ਮੋਤੇ ਜੀ ਹਾਂ ਜੀ ਤੇ ਆ ਜ਼ਿਕਰ ਕੀਤਾ ਤੁਸੀਂ ਮਖਤਿਆਰ ਮਣਕਾ ਉਹ ਜੋ ਨੌਰਥ ਸਾਹਿਬ ਦੇ ਗੀਤ ਆ ਲਿਖੇ ਹੈ ਨਾ ਬੈਠੇ ਬਈ ਇਹਨਾਂ ਦੇ ਵੀ ਬੜੀ ਕਹਾਣਾ ਬਹੁਤ ਬੜੀ ਕਹਾਣਾ ਦਸਤ ਦੀਵ ਚੇਦ ਨਾਲ ਲਿਖਣਾ ориجنલ ਲੋਕਾਂ ਨੂੰ ਵਿਚਰਨਾ ਇਹਨਾਂ ਦੇ ਬੜਾ ਇਹ ਦੁਨੀਆ ਨਾਲ ਕਿਹੜਾ ਬੋਲ ਸਕਦੀ ਹੈ ਜਿਹੜਾ ਬੰਦਾ ਰਾਈਟਰ ਹੈ ਨਾ ਤੁਸੀਂ ਸਮਾਜ ਤੋਂ ਕੁਝ ਵੀ ਵੱਖਰਾ ਕਰਕੇ ਜਾਓ ਲੋਕੀ ਯਾਦ ਰੱਖਦੇ ਰੱਖਦੇ ਪਹਿਲਾਂ ਸ਼ਾਇਦ ਉਹ ਉਹ ਤਰੀਕਾ ਹੋਰ ਸੀ ਹੁਣ ਜਦ ਰਿਕਾਰਡ ਬਣ ਗਏ ਹੁਣ ਜਿੱਦਾਂ ਦੇ ਸਾਡੇ ਇੰਸਟਰੂਮੈਂਟ ਦਾ ਸਭ ਕੁਝ ਆ ਗਿਆ ਟੈਕਨੀਕਲ ਕੰਮ ਆ ਮੋਬਾਈਲ ਨੱਟ ਖੋਲੋ ਜਿੰਨੂੰ ਮਰਜੀ ਸੁਣ ਲੋ ਜਦੋਂ ਅਗਲਾ ਇਹ ਬੰਦਾ ਸ਼ੰਗਰਬਾਈ ਸਰੇਂਦਰ ਚੰਦਾ ਥੱਲੇ ਨੌਰਫਲ ਲਤਵੜਾ ਨੌਰ ਸਾਤਾ ਯਾਦ ਹੋਈ ਹੈ ਬਿਲਕੁਲ ਬਿਲਕੁਲ ਹਾਂ ਇਹ ਤਾਂ ਧੁਨੀ ਦੇ ਪਹਾੜਾਂ ਨੂੰ ਯਾਦ ਆਉਂਦਾ